ਸਾਰੇ ਭੈਣਾਂ ਤੇ ਭਰਾਵਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ। ਆਸ ਕਰਦੀ ਕਿ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਸੋ ਹਰ ਰੋਜ਼ ਦੀ ਤਰ੍ਹਾਂ 'ਚ ਫਿਰ ਤੋਂ ਆਪਾਂ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਤੇ ਅੱਜ ਆਪਾਂ ਆਲੂ ਫਰਾਈ ਕਰਨ ਲੱਗੇ ਸੀਗੇ ਤੇ ਇਹਦੇ ਵਾਸਤੇ ਤੇਲ ਆਪਾਂ ਜਿਹੜਾ ਉਹੀ ਸ਼ਿਮਲਾ ਮਿਰਚ ਵਾਲਾ ਹੀ ਲਿਆ ਹੋਇਆ ਵਾ ਤੇ ਤੇਲ ਆਪਣਾ ਗਰਮ ਹੋ ਚੁੱਕਿਆ ਵਾ ਤੇ ਹੁਣ ਆਪਾਂ ਇਹਦੇ ਵਿੱਚ ਜਿਹੜੀਆਂ ਆਲੂ ਨੂੰ ਫਰਾਈ ਕਰਾਂਗੇ। ਪਹਿਲਾਂ ਆਪਾਂ ਜਿਹੜਾ ਮਸਾਲਾ ਵਿੱਚ ਹੈਗਾ ਉਹਨੂੰ ਕੱਢ ਲਵਾਂਗੇ। ਲਓ ਜੀ, ਆਲੂ ਜਿਹੜੇ ਆਪਣੇ ਫਰਾਈ ਹੋਣੇ ਸ਼ੁਰੂ ਹੋ ਚੁੱਕੇ ਨੇ ਤੇ ਕਲਰ ਇਹਦੇ ਵਿੱਚ ਹਲਦੀ ਦਾ ਆ ਚੁੱਕਿਆ ਹੋਇਆ, ਕਿਉਂਕਿ ਆਪਾਂ ਉਹਦੇ ਵਿੱਚ ਹੈ ਨਾ ਹਲਦੀ ਪਾਈ ਹੋਈ ਸੀ। ਸੋ ਇਸ ਕਰਕੇ ਹੁਣ ਆਪਾਂ ਇਹਨਾਂ ਨੂੰ ਥੋੜ੍ਹਾ ਜਿਹਾ ਹੋਰ ਫਰਾਈ ਕਰ ਲਵਾਂਗੇ। ਇੱਕ ਵਾਰ ਆਪਾਂ ਇਹਨਾਂ ਨੂੰ ਚੈੱਕ ਕਰਦੇ ਹਾਂ। ਫਰਾਈ ਤਾਂ ਹੋ ਚੁੱਕੇ ਆ। ਹੁਣ ਆਪਾਂ ਜਿਹੜਾ ਐਕਸਟਰਾ ਤੇਲ ਆ ਉਹ ਸਾਰਾ ਬਾਹਰ ਕੱਢ ਦੇਵਾਂਗੇ ਤੇ ਹੁਣ ਇਹਦੇ ਵਿੱਚ ਬਾਅਦ 'ਚ ਆਪਾਂ ਪਾਵਾਂਗੇ ਲੂਣ ਮਿਰਚ। ਲਓ ਜੀ, ਐਕਸਟਰਾ ਤੇਲ ਆਪਣਾ ਜਿਹੜਾ ਆਪਾਂ ਉਹ ਕੱਢ ਦਿੱਤਾ ਹੋਇਆ, ਤੁਸੀਂ ਵੇਖ ਸਕਦੇ ਬਿਲਕੁਲ ਤੇਲ ਨਹੀਂ ਹੈਗਾ। ਹੁਣ ਆਪਾਂ ਇਹਦੇ ਵਿੱਚ ਜਿਹੜੇ ਆਪਣੇ ਜ਼ਰੂਰਤ ਅਨੁਸਾਰ ਨਮਕ, ਮਿਰਚ ਹੈ ਨਾ, ਮਸਾਲਾ ਜਿੰਨਾ ਵੀ ਪਾਉਣਾ ਉਹ ਪਾਵਾਂਗੇ। ਲਓ ਜੀ, ਸਭ ਤੋਂ ਪਹਿਲਾਂ ਆਪਾਂ ਪਾਉਣ ਲੱਗੇ ਹਾਂ ਕਸੂਰੀ ਮੇਥੀ। ਹੁਣ ਆਪਾਂ ਪਾਵਾਂਗੇ ਨਮਕ, ਠੀਕ ਹੈ ਜੀ। ਤੇ ਲਓ ਜੀ, ਹੁਣ ਆਪਾਂ ਪਾਉਣ ਲੱਗੇ ਆਪਣੀ ਮਿਰਚ। ਤੇ ਹੁਣ ਆਪਾਂ ਥੋੜ੍ਹੀ ਜਿਹੀ ਜਿਹੜੀ ਅਜਵਾਇਣ ਪਾਵਾਂਗੇ ਤੇ ਥੋੜ੍ਹਾ ਜਿਹਾ ਆਪਾਂ ਹਲਦੀ ਹੋਰ ਪਾ ਦੇਵਾਂਗੇ ਕਿਉਂਕਿ ਫਿੱਕੀ ਲੱਗ ਰਹੀ ਹੈ। ਲਓ ਜੀ, ਸਬਜ਼ੀ ਆਪਣੀ ਬਣ ਕੇ ਹੋ ਚੁੱਕੀ ਰੈਡੀ ਤੇ ਮੈਂ ਥੋੜ੍ਹਾ ਜਿਹਾ ਵਿੱਚ ਧਨੀਆ ਵੀ ਪਾਤਾ ਤਾਂ ਕਿ ਸੋਹਣਾ ਲੱਗੇ। ਤੇ ਇਸ ਤਰੀਕੇ ਨਾਲ ਤੁਸੀਂ ਸਬਜ਼ੀ ਬਣਾਓਗੇ ਤੇ ਜੇ ਤੁਸੀਂ ਇਹਨੂੰ ਰੋਟੀ ਤੋਂ ਬਿਨਾਂ ਵੀ ਖਾ ਸਕਦੇ, ਕਿਉਂਕਿ ਇੰਨੇ ਟੇਸਟੀ ਆਲੂ ਬਣਦੇ ਆ। ਤੇ ਆਸ ਕਰਦੇ ਕਿ ਤੁਹਾਨੂੰ ਸਾਡੇ ਅੱਜ ਵਾਲੀ ਨਵੀਂ ਵੀਡੀਓ ਪਸੰਦ ਆਈ ਹੋਵੇਗੀ। ਪਸੰਦ ਆਈ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਜਲਦੀ ਮਿਲਦੇ ਅਗਲੀ ਨਵੀਂ ਵੀਡੀਓ ਦੇ ਨਾਲ, ਤਦ ਤੱਕ ਆਪਣਾ ਖਿਆਲ ਰੱਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।